ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਦਰਬਾਰ ਦੇ ਵਿੱਚ ਆ ਕੇ ਕਿੱਦਾਂ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਮੈਨੂੰ ਤਾਂ ਇਦਾਂ ਲੱਗ ਰਿਹਾ ਵੀ ਤੁਸੀਂ ਕਾਫੀ ਲੰਬੇ ਟਾਈਮ ਤੋਂ ਜੁੜੇ ਹੋਏ ਹੋ ਦਰਬਾਰ ਦੇ ਨਾਲ।
ਬਿਲਕੁਲ ਜੀ, ਬਿਲਕੁਲ, 23-24 ਸਾਲ ਹੋ ਗਏ ਸਾਨੂੰ।
ਤੁਹਾਨੂੰ
ਅਸੀਂ ਸਭ ਜੁੜੇ ਹੋਏ ਆ ਔਰ ਹੋਰ ਵੀ ਸੰਗਤਾਂ ਨੂੰ ਜੋੜ ਰਹੇ ਆ।
ਅੱਛਾ ਜੀ।
ਬਾਬਾ ਜੀ ਇਹ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਦੇ ਆ ਆਪਾਂ ਨੂੰ, ਵਹਿਮਾਂ ਭਰਮਾਂ ਤੋਂ ਦੂਰ ਕਰਦੇ ਬਿਲਕੁਲ।
ਅੱਛਾ ਜੀ।
ਹਾਂਜੀ, ਕੇਵਲ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨਾਲ।
ਅੱਛਾ।
ਹਾਂਜੀ, ਬਸ।
ਠੀਕ ਹੈ ਜੀ।
ਕੋਈ ਵਹਿਮ ਭਰਮ ਸਭ ਦੂਰ।
ਅੱਛਾ।
ਹਾਂਜੀ।
ਮਤਲਬ ਸਾਰਿਆਂ ਨੂੰ ਇੰਨਾ ਕੁ ਟਾਈਮ ਹੋ ਗਿਆ।
ਹਾਂਜੀ ਹਾਂਜੀ।
ਅੱਛਾ ਜੀ।
ਸਾਰਿਆਂ ਨੂੰ ਹੀ ਹੋ ਗਏ ਲਗਭਗ।
ਬਾਬਾ ਜੀ ਤਾਂ ਇੱਕ ਤਰ੍ਹਾਂ ਦੇ ਬ੍ਰਹਮ ਗਿਆਨੀ ਹੋਈ ਆ।
ਨਵੇਂ ਪਰਿਵਾਰ ਵੀ ਆ।
ਅੱਛਾ ਜੀ।
ਤੁਸੀਂ ਜੇ ਪ੍ਰਵਚਨ ਸੁਣੋਗੇ, ਪ੍ਰਵਚਨਾਂ ਦੇ ਵਿੱਚ ਜਿਹੜਾ ਤੁਹਾਡੇ ਦਿਲ 'ਚ ਸਵਾਲ ਹੋਊਗਾ ਉਹਦਾ ਜਵਾਬ ਤੁਹਾਨੂੰ ਨਾਲ ਦੀ ਨਾਲ ਮਿਲ ਜੂਗਾ।
ਮਿਲ ਜੂਗਾ।
ਜਾਣੀ ਦਿਲ ਦੀਆਂ ਅੰਦਰਲੀਆਂ ਜਾਣਦੇ ਆ।
ਅੱਛਾ ਜੀ।
ਸੋਚ ਕੇ ਜਿਹੜਾ ਕੁਝ ਘਰੋਂ ਆਓਗੇ, ਆਂਦਿਆਂ ਨੂੰ ਤੁਹਾਨੂੰ ਉਹਨਾਂ ਨੇ ਦੱਸ ਦੇਣਾ ਕਿ ਤੁਹਾਡੇ ਮਨ 'ਚ ਆਹ ਗੱਲ ਆ।
ਤੇ ਮੈਂ ਇਹ ਵੀ ਸੁਣਿਆ ਹੈਗਾ ਵੀ ਬਾਬਾ ਜੀ ਦੇ ਕੋਲੇ ਜਦੋਂ ਅਸੀਂ ਉਹਨਾਂ ਦੇ ਅੱਗੇ ਜਾਂਦੇ ਆ, ਸਾਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਉਹ ਆਪਣੇ ਆਪ ਹੀ ਸਾਰਾ ਕੁਝ ਦੱਸ ਦਿੰਦੇ। ਇਹ ਗੱਲ ਸੱਚ ਹੈ?
ਬਿਲਕੁਲ ਦਿਲ ਤੇ
ਦਿਲ ਦੀ ਗੱਲ ਆਪਣੇ ਆਪ ਹੀ।
ਅੱਛਾ ਜੀ।
ਦਿਮਾਗ ਦੋਨੋਂ ਹੀ ਪੜ੍ਹਦੇ ਆ।
ਅੱਛਾ ਜੀ।
ਹਾਂ, ਖੜਿਆਂ ਦੀਆਂ ਸੀਟੀ ਸਕੈਨ MRI ਕਰ ਦਿੰਦੇ ਆ, ਆਪਾਂ ਇੰਨੀਆਂ ਉਹ ਕਰਵਾਉਣੇ ਆ।
ਅੱਛਾ ਜੀ।
ਸਕੈਨ ਐਕਸਰੇ ਬਾਅਦ ਚ ਕਰਾਉਣੇ, ਉਹ ਜਾਣ ਸਾਰ ਸਾਡੇ ਸਾਰੇ ਸਕੈਨ
ਸਾਰੇ ਦੁੱਖ ਦੂਰ ਕਰ ਦਿੰਦੇ ਆ ਜੀ ਜਦੋਂ ਜੀ ਕੋਲ
ਬਾਅਦ ਚ ਦੱਸਦੇ ਆ, ਬਾਬਾ ਜੀ ਸਾਨੂੰ ਪਹਿਲਾਂ ਦੱਸਦੇ।
ਅੱਛਾ ਜੀ, ਯਾਨੀ ਕਿ ਕਾਫੀ ਪਰਿਵਾਰ ਨੂੰ ਤੁਸੀਂ ਜੋੜ ਚੁੱਕੇ ਹੋ ਆਪਣੇ ਨਾਲ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਔਰ ਸਭ ਦੇ ਦੁੱਖ ਤਕਲੀਫਾਂ ਵੀ ਦੂਰ ਹੋਈਆਂ।
ਮਤਲਬ ਜੇ ਕਿਸੇ ਨੇ ਫਿਊਚਰ ਦੇ ਬਾਰੇ ਪੁੱਛਣਾ ਹੋਵੇ ਵੀ ਕੋਈ ਕਾਰੋਬਾਰ ਸਟਾਰਟ ਕੀਤਾ ਹੋਵੇ ਨਵਾਂ, ਵੀ ਉਹ ਚੱਲੂਗਾ ਨਹੀਂ ਚੱਲੂਗਾ, ਉਹ ਵੀ ਦੱਸ ਦਿੰਦੇ?
ਬਿਲਕੁਲ। ਪੁੱਛ ਕੇ ਕਰਨਾ।
ਕੰਮ ਵੀ ਬੰਦ ਸੀ, ਉਹ ਵੀ ਬਾਬਾ ਜੀ ਨੇ ਚਲਾਏ।
ਬਿਲਕੁਲ ਚਲਾਏ ਆ। ਕੰਮ ਕਰ
ਸਾਡੇ ਮਾਤਾ ਜੀ ਕੋਲੇ ਤੇ ਉਹਨਾਂ ਨੇ ਕੰਮ ਵੀ ਚਲਾਏ ਆ ਜਿਹਨਾਂ ਦੇ ਕੰਮ
ਸਾਈਕਲ ਦੀ ਉਮੀਦ ਨਹੀਂ ਸੀ, ਅੱਜ ਸਾਨੂੰ ਗੱਡੀਆਂ ਵਾਲੇ ਇਹ ਬਾਬਾ ਜੀ ਦੇ ਇੱਥੇ ਆਉਣ ਲੱਗੇ ਆ ਤਾਂ ਇਹ ਸਾਰਾ ਕੁਝ।
ਕਰਤਾ ਬਾਬਾ ਜੀ ਨੇ ਕਿਰਪਾ।
ਮੇਰੀ ਬੇਟੀ ਬਾਹਰੋਂ ਆ ਰਹੀ ਸੀ, ਉਹਦਾ ਵੀਜ਼ਾ ਖਤਮ ਹੋ ਗਿਆ ਸੀਗਾ।
ਅੱਛਾ ਜੀ।
ਬਸ ਬਾਬਾ ਜੀ ਕਹਿੰਦੇ ਫਿਕਰ ਨਾ ਕਰੋ, ਉਹਨੇ ਦੂਜੇ ਦਿਨ ਦੀ ਟਿਕਟ ਕਰਾਈ ਹੋਈ ਸੀ, ਰਾਤ ਨੂੰ ਉਹਦਾ ਵੀਜ਼ਾ ਆ ਗਿਆ। ਦੇਖੋ ਤੁਸੀਂ ਕਿੰਨੀ ਵੱਡੀ ਗੱਲ ਆ।
ਅੱਛਾ।
ਅਸੀਂ ਇੱਕ ਇੱਕ ਕਮਰੇ ਬੈਠ ਚ ਰਹਿੰਦੇ ਸੀ, ਅੱਜ ਦੋ ਮੰਜ਼ਲੀ ਕੋਠੀ ਤੇ ਵਿੱਚ ਰਹਿ ਰਹੇ ਹਾਂ ਬਾਬਾ ਜੀਆਂ ਦੀ ਕਿਰਪਾ ਦੇ ਨਾਲ।
ਬਾਬਾ ਜੀ ਦੇ ਆਉਣ ਨਾਲ।
ਬੇਟਾ ਕੈਨੇਡਾ 'ਚ ਆ, ਨੂੰਹ ਛੋਟੀ ਕੈਨੇਡਾ 'ਚ ਆ ਤੇ ਅਸੀਂ ਵਧੀਆ ਇੱਥੇ ਆਉਂਦੇ ਹਾਂ, ਬਹੁਤ ਚੰਗਾ ਲੱਗਦਾ।
ਅੱਛਾ ਜੀ।
ਇੱਕੋ ਹੀ ਜਗ੍ਹਾ ਆਉਂਦੇ ਹਾਂ, ਹੋਰ ਕਿਤੇ ਨਹੀਂ ਜਾਂਦੇ।
ਜਾਣ ਦੀ ਲੋੜ ਹੀ ਨਹੀਂ ਪੈਂਦੀ ਹੋਰ ਕਿਤੇ, ਜਿਹੜਾ ਇੱਥੇ ਇੱਕ ਵਾਰੀ ਆ ਗਿਆ ਨਾ, ਹੋਰ ਕਿਤੇ ਨਹੀਂ ਜਾਣਾ।
ਅੱਛਾ ਜੀ। ਓਕੇ। ਅੱਛਾ ਜੀ।
ਸਾਲਾਂ ਬਾਅਦ ਦੋਹਤਾ ਹੋਇਆ ਸੀ ਜਮਾਂ ਹੀ।
ਅੱਛਾ ਜੀ।
12 ਸਾਲਾਂ ਬਾਅਦ।
ਮੇਰਾ ਬਿਮਾਰ ਸੀਗਾ ਰਹਿੰਦਾ।
ਅੱਛਾ ਜੀ।
ਤੇ ਅੱਜ ਮੇਰਾ ਮੁੰਡਾ ਟਰੈਕਟਰ ਚਲਾਉਂਦਾ।
ਅੱਛਾ ਜੀ।
ਹਾਂ, ਜਮਾਂ ਹੀ ਕਮਲਾ।
ਬਹੁਤ ਖੁਸ਼ੀ ਦੀ ਗੱਲ ਹੈ। ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਐਕਸੀਡੈਂਟ ਹੋ ਗਿਆ ਸੀਗਾ।
ਹਾਂਜੀ।
ਤੇ ਸਾਲ ਹੋਣ ਵਾਲਾ, 2 ਫਰਵਰੀ ਨੂੰ ਸਾਲ ਹੋ ਜਾਣਾ ਵਾ, 20 ਫਰਵਰੀ ਨੂੰ।
ਅੱਛਾ।
ਤੇ ਚੱਲ ਨਹੀਂ ਸੀ ਸਕਦੇ ਜਮਾਂ ਹੀ, ਸਟੰਟ ਆ ਪਏ ਸੀ ਆਪਣੇ, ਪਲੇਟਾਂ ਪਈਆਂ ਨੇਗੀਆਂ।
ਅੱਛਾ।
ਹਾਂਜੀ।
ਪਲੇਟਾਂ ਪਈਆਂ ਨੇਗੀਆਂ।
ਅੱਛਾ।
ਤੇ ਮਹਾਰਾਜ ਜੀ ਕੋਲੇ ਆਏ, ਬੇਨਤੀ ਕੀਤੀ। ਤੇ ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ, ਨਾ ਚੱਲਣ ਲੱਗ ਜਾਣਾ।
ਅੱਛਾ ਜੀ।
ਪਹਿਲਾਂ ਵੋਕਰ ਨਾਲ ਚੱਲਦੇ ਸੀ, ਹੁਣ ਬਿਲਕੁਲ ਠੀਕ ਨੇ, ਵਧੀਆ ਚੱਲਦੇ ਆ, ਦੁੱਖ ਦੂਰ ਹੋ ਗਏ ਇੱਥੇ ਆ ਕੇ।
ਹਾਂਜੀ, ਇੱਕ ਮੇਰੇ ਘਰ ਵਾਲੇ ਦਾ
ਹਾਂਜੀ, ਟਾਈਮ ਵੀ ਦਿੱਤਾ ਸੀ ਵੀ ਇੰਨੇ 7-8 ਮਹੀਨਿਆਂ ਦੇ ਵਿੱਚ ਠੀਕ ਹੋ ਜਾਣਾ ਉਹਨਾਂ ਨੇ।
ਅੱਛਾ, ਟਾਈਮ ਵੀ ਦੇਤਾ ਸੀਗਾ।
ਹਾਂਜੀ। ਹਾਂਜੀ, ਟਾਈਮ ਵੀ ਦਿੱਤਾ ਸੀ, ਠੀਕ ਹੋ ਗਏ ਤੇ ਆਪ ਆਉਂਦੇ ਨੇ ਇੱਥੇ ਹੁਣ।
ਵਾਹ।
ਹਾਂਜੀ, ਸੇਵਾ ਕਰਦੇ ਆ ਇੱਥੇ ਆ ਕੇ ਅਸੀਂ।
ਅੱਛਾ ਜੀ।
ਹਾਂਜੀ।
ਕਤਰ ਦੇ ਵਿੱਚ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ, ਗੱਡੀ ਨੇ 7 ਪਲਟੀਆਂ ਖਾਧੀਆਂ ਤੇ ਉਹ ਵੀ ਹਸਪਤਾਲ 'ਚ ਦਾਖਲ ਰਹੇ, ਕੋਈ ਵੀ ਹੋਸ਼ ਨਹੀਂ ਸੀਗੀ ਤੇ 20 ਦਿਨ ਕੋਮਾ 'ਚ ਰਹੇ ਆ। ਬਾਬਾ ਜੀਆਂ ਨੇ ਕਿਹਾ ਸੀਗਾ ਬਈ 19 ਕੁ ਦਿਨਾਂ ਬਾਅਦ ਬੋਲਣ ਲਾ ਦਾਂਗੇ ਆਪਾਂ, ਜੇ ਨਾ ਆਪਾਂ ਨੂੰ ਲੋੜ ਪਈ ਕਹਿੰਦੇ ਉੱਪਰੋਂ ਆਪਾਂ ਛੱਤ ਤੋਂ ਵੀ ਖਿੱਚ ਲਿਆਵਾਂਗੇ। ਤੇ ਅੱਜ ਹਾਂਜੀ, ਤੇ 20 ਦਿਨਾਂ ਬਾਅਦ ਬੋਲਣ ਪੈਰ ਹਿਲਾ ਲਿਆ ਸੀਗਾ ਤੇ 20 ਦਿਨਾਂ ਬਾਅਦ ਬਸ ਫੇਰ ਜਣੀ ਖਣੀ ਆਨੰਦ ਸਾਹਿਬ ਦਾ ਪਾਠ ਆਪ ਬੋਲਦੇ ਸੀ, ਸਮਝ ਨਹੀਂ ਸੀ ਆਉਂਦੀ ਗੀ।
ਅੱਛਾ ਜੀ।
2 ਮਹੀਨਿਆਂ ਬਾਅਦ ਛੁੱਟੀ ਮਿਲੀ ਤੇ 3 ਮਹੀਨਿਆਂ ਬਾਅਦ ਇੰਡੀਆ 'ਚ ਮੰਗਾ ਲਿਆ ਸੀ ਬਾਬਾ ਜੀਆਂ ਨੇ।
ਅੱਛਾ ਜੀ, ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਆਊਟ ਆਫ ਕੰਟਰੀ ਸੀਗੇ ਤੇ ਗੱਡੀ ਦੀਆਂ 7 ਪਲਟੀਆਂ ਖਾ ਗਈਆਂ ਸੀ ਤੇ ਫਿਰ ਵੀ ਬਚ ਗਏ।
ਹਾਂਜੀ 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 ਹਾਂਜੀ, ਬਚ ਗਏ।
ਬਿਲਕੁਲ ਸਹੀ ਸਲਾਮਤ।
ਦੋ ਆਹ ਰਾੜਾਂ ਪਈਆਂ, ਬਾਹਾਂ ਬੂਹਾਂ ਬਾਂਹ ਤਾਂ ਆਈਆਂ ਹਲੇ ਆਈ ਹੱਥਾਂ ਜਣੀ ਐ ਮੋਟਰਸਾਈਕਲ ਚਲਾ ਲੈਂਦਾ, ਰੋਟੀ ਖਾ ਲੈਂਦਾ, ਵਧੀਆ ਤੁਰਿਆ ਫਿਰਦਾ ਵਾ।
ਅੱਛਾ ਜੀ। ਅੱਛਾ। ਅੱਛਾ ਜੀ।
ਹਾਂਜੀ, ਉਹ 15 ਕੁ ਸਾਲ ਦਾ ਮੁੰਡਾ ਸੀ ਜਿਹਨੇ ਐਕਸੀਡੈਂਟ ਕੀਤਾ, ਉਧਰਲਾ ਹੀ ਸੀਗਾ ਵਸਨੀਕ ਕਤਰ ਦਾ।
ਅੱਛਾ। ਅੱਛਾ ਜੀ।
ਹਾਂਜੀ।
ਓਕੇ। ਫਿਰ ਵੀ ਬਹੁਤ ਵੱਡੀ ਗੱਲ ਹੈ ਜੀ, 7 ਪਲਟੀਆਂ ਖਾਣ ਤੋਂ ਬਾਅਦ ਕਿ ਇਨਸਾਨ ਬਚ ਜਾਵੇ।
ਮਹਾਰਾਜ ਜੀ
ਕਿਉਂਕਿ ਜੁੜੇ ਹੋਏ ਸੀ ਦਰਬਾਰ ਨਾਲ, GURUNANAKDARBAR ਨਾਲ ਜੁੜੇ ਹੋਏ ਸੀ।
ਹਾਂਜੀ, ਮੈਂ ਤਾਂ ਬਾਬਾ ਜੀਆਂ ਕੋਲੇ ਆਈ, ਬਾਬਾ ਜੀ ਕਹਿੰਦੇ ਅੱਜ ਤੋਂ ਕਹਿੰਦੇ 20 ਦਿਨਾਂ ਬਾਅਦ ਬੋਲ, ਤੇ 19ਵੇਂ ਦਿਨ ਬੋਲ।
ਅੱਛਾ, ਟਾਈਮ ਵੀ ਦੇਤਾ ਉਹਨਾਂ ਨੇ।
ਟਾਈਮ ਵੀ ਦੇਤਾ ਸੀ, ਕਹਿੰਦੇ ਆਪਾਂ ਨੂੰ ਲੋੜ ਪਈ ਕਹਿੰਦੇ ਆਪਾਂ ਉੱਪਰੋਂ ਵੀ ਖਿੱਚ ਲਿਆਵਾਂਗੇ।
ਮਤਲਬ ਫਿਊਚਰ ਤੱਕ ਉਹ ਦੱਸ ਦਿੰਦੇ ਆ ਵੀ ਕੀ ਹੋਊਗਾ ਤੇ ਕੀ ਨਹੀਂ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਸਾਰਾ ਕੁਝ ਸਹੀ ਕਰਨ ਦੀ ਤਾਕਤ ਹੈ ਇਹਨਾਂ ਦੇ।
ਹਾਂਜੀ, ਅਸੀਂ ਤਾਂ
ਅੱਛਾ।
ਕੋਈ ਐਵੇਂ ਦੀ ਗੱਲ ਨਹੀਂ ਹੈਗੀ।
ਸਹੀ ਜਗ੍ਹਾ ਤੇ ਵਧੀਆ, ਇਸ ਜਗ੍ਹਾ ਤੇ ਆਉਂਦੇ ਆ, ਵਧੀਆ ਲੱਗਦਾ ਵਾ।
ਬਹੁਤ ਖੁਸ਼ੀ ਦੀ ਗੱਲ ਹੈ ਜੀ।
simran ਨਹੀਂ ਦਿੰਦੇ ਆ, simran ਨਾਲ ਹੀ ਜੋੜਦੇ ਆ।
ਅੱਛਾ ਜੀ।
ਹਾਂਜੀ, ਗੁਰੂ ਗ੍ਰੰਥ ਸਾਹਿਬ ਨਾਲ ਹੀ ਜੋੜਦੇ ਆ, ਹੋਰ ਨਹੀਂ।
ਕੋਈ ਵਹਿਮਾਂ ਭਰਮਾਂ 'ਚ, ਕੋਈ ਭਗਤ ਵੀ ਤੇ
ਦੇਵ ਜੀ ਦੇ ਨਾਲ, ਗੁਰੂ
ਵਹਿਮਾਂ ਭਰਮਾਂ ਤਾਂ
ਕੋਈ ਕੁਛ
ਗ੍ਰੰਥ ਸਾਹਿਬ ਨਾਲ ਜੁੜਦੇ ਨੇ।
ਬਿਲਕੁਲ ਨਹੀਂ ਪਾਉਂਦੇ ਹੈਗੇ।
ਆ ਸਾਡੇ ਮਾਤਾ ਜੀ ਨੂੰ ਜੀ ਜਵਾਬ ਦਿੱਤਾ ਸੀ ਡਾਕਟਰਾਂ ਨੇ ਵੀ, ਕਹਿੰਦੇ ਸੀ ਵੀ ਇਹਨਾਂ ਦੀ ਲੱਤ ਦਾ ਵੀ ਨਹੀਂ ਕੋਈ ਸੀਗਾ ਵੀ ਠੀਕ ਹੋਊ ਜਾਂ ਨਹੀਂ ਹੋਣਗੇ, ਕਿਉਂਕਿ ਇਹਨਾਂ ਦੀ ਏਜ ਵੀ ਕਾਫੀ ਹੋ ਗਈ ਸੀ।
ਓਕੇ।
ਤੇ ਇਹਨਾਂ ਨੂੰ ਡਾਕਟਰ ਕਹਿੰਦੇ ਸੀ ਇਹਨਾਂ ਦੇ ਸਟੰਟ ਪੈਣੇ ਆ, ਉਹ ਵੀ 2 ਸਟੰਟ ਪੈਣੇ ਆ।
ਹਾਂਜੀ।
ਤੇ ਉਸ ਤੋਂ ਬਾਅਦ ਚ ਵੀ ਕਹਿੰਦੇ ਸੀ ਵੀ ਕੋਈ ਪੱਕਾ ਨਹੀਂ ਕਹਿ ਸਕਦੇ ਵੀ ਉਹ ਬਚਣਗੇ ਨਹੀਂ ਬਚਣਗੇ। ਉਸ ਤੋਂ ਬਾਅਦ ਚ ਆਪਾਂ ਬਾਬਾ ਜੀ ਕੋਲ ਆਏ ਤੇ ਬਾਬਾ ਜੀ ਕਹਿੰਦੇ ਵੀ ਸਟੰਟ ਤਾਂ ਪੈਣੇ ਹੀ ਨਹੀਂ।
ਅੱਛਾ ਜੀ।
ਇਹਨਾਂ ਨੇ ਸਾਨੂੰ ਪਹਿਲਾਂ ਹੀ ਦੱਸਤਾ ਵੀ ਸਟੰਟ ਨਹੀਂ ਪੈਣੇ, ਪੇਸਮੇਕਰ ਪਊਗਾ, ਉਹ ਤੁਸੀਂ ਪਵਾ ਲਓ। ਔਰ ਸਾਨੂੰ ਡਾਕਟਰ ਵੀ ਦੱਸਤਾ ਵੀ ਹਾਂ ਤੁਸੀਂ ਇਸ ਡਾਕਟਰ ਤੋਂ। ਤੇ ਅੱਜ ਸਾਡੇ ਮੰਮੀ ਸਾਡੇ ਨਾਲ ਬੈਠੇ ਆ, ਤੁਰਦੇ ਨੇ ਫਿਰਦੇ ਨੇ, ਕੋਈ ਇਹਨਾਂ ਨੂੰ ਦਿੱਕਤ ਨਹੀਂ।
ਅੱਛਾ ਜੀ।
ਹਾਂਜੀ ਬਿਲਕੁਲ ਆਪਣੇ ਆਪ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਡਾਕਟਰ ਨੇ ਕਿਹਾ ਸਟੰਟ ਪਊਗਾ ਤੇ
ਮੈਨੂੰ ਵੀ ਇਹਨਾਂ ਨੇ ਹੀ ਲਾਇਆ ਸੀ।
2 ਸਟੰਟ, ਹਾਂਜੀ 2 ਸਟੰਟ ਪੈਣੇ।
ਦੋ ਸਟੰਟ ਪੈਣਗੇ
ਹਾਂਜੀ, ਔਰ ਬਾਬਾ ਜੀ ਕਹਿੰਦੇ ਨਹੀਂ
ਬਾਬਾ ਜੀ ਕਹਿੰਦੇ ਨਹੀਂ ਪੈਣੇ,
ਤੇ ਬਾਬਾ ਜੀ ਕਹਿੰਦੇ ਵੀ ਨਹੀਂ
ਪੈਣੇ,
ਨਹੀਂ
ਪੈਣੇ।
ਨਹੀਂ ਪੈਣੇ।
ਪੈਣੇ।
ਬਾਬਾ ਜੀ ਤਾਂ
ਮਤਲਬ ਬਿਨਾਂ ਰਿਪੋਰਟ ਦੇਖੇ ਹੀ ਕਹਿ ਤਾ?
ਹਾਂਜੀ, ਬਿਨਾਂ ਰਿਪੋਰਟਾਂ ਤੋਂ। ਡਾਕਟਰ ਬਾਅਦ ਚ ਦੱਸਦੇ ਸੀ ਤੇ ਬਾਬਾ ਜੀ ਸਾਨੂੰ ਪਹਿਲਾਂ ਦੱਸ ਦਿੰਦੇ ਸੀ ਵੀ ਇਹ ਕੀ ਹੋਣ ਵਾਲਾ।
ਪਹਿਲਾਂ ਦੱਸ ਦਿੰਦੇ ਸੀ।
ਇਹ ਮੇਰੇ ਮੰਮੀ ਨੇ, ਸਾਸੂ ਮਾਂ ਨੇ ਸਾਡੇ।
ਅੱਛਾ ਜੀ।
ਤੇ ਵੀ ਤੁਸੀਂ ਯਕੀਨ ਮੰਨੋ ਵੀ ਇਹ ਕੋਮਾ ਚਲਿਆ, ਸਾਨੂੰ ਨਹੀਂ ਪਤਾ ਸੀ ਇਸ ਚੀਜ਼ ਦਾ।
ਅੱਛਾ ਜੀ।
ਤੇ ਪਰ ਅੱਜ ਇਹ ਠੀਕ ਨੇ, ਸਾਡੇ ਵਿੱਚ ਬੈਠੇ ਨੇ ਤੇ ਅਸੀਂ ਸਾਰਾ ਪਰਿਵਾਰ ਆ, ਤਕਰੀਬਨ ਸਾਰੇ ਪਰਿਵਾਰ ਆ ਤੇ ਅਸੀਂ ਇਹਨਾਂ ਨਾਲ ਜੁੜੇ ਹਾਂ।
ਅਸੀਂ ਸਾਰਾ ਪਰਿਵਾਰ ਜੁੜੇ। ਅਸੀਂ ਬਾਬਾ ਜੀ ਦੇ ਕਹੇ ਤੋਂ ਪੇਸਮੇਕਰ ਪਵਾਇਆ ਵਾ, ਸਟੰਟ ਨਹੀਂ ਪਵਾਏ।
ਹੁਣ ਤਾਂ ਠੀਕ ਨੇ, ਚੰਗੇ ਭਲੇ ਨੇ, ਤੁਰਦੇ ਨੇ, ਫਿਰਦੇ ਨੇ।
ਜੇ ਬਾਬਾ ਜੀ ਨੇ ਕਿਹਾ ਵਾ ਸਟੰਟ ਪਏ ਵੀ ਨਹੀਂ, ਡਾਕਟਰ ਕਹਿੰਦਾ ਨਹੀਂ ਪੈਣੇ।
ਹਾਂ।
ਹਾਂਜੀ।
ਜਿਹੜਾ ਭੈਣ ਨੇ ਮੈਨੂੰ ਲਾਇਆ ਏ, ਮੈਨੂੰ 24 ਸਾਲ ਹੋ ਗਏ ਆਉਂਦੀ ਨੂੰ।
ਅੱਛਾ ਜੀ।
ਉਦੋਂ ਦੇ ਹੀ ਦੇਖ ਲਓ। ਹਾਂ।
ਹਾਂਜੀ ਹਾਂਜੀ, ਮਾਤਾ ਜੀ ਥੋੜਾ ਇਮੋਸ਼ਨਲ ਹੋ ਗਏ, ਕੋਈ ਗੱਲ।
ਇਹਨਾਂ ਨੂੰ ਇੱਕ ਨਵਾਂ ਜਨਮ ਮਿਲਿਆ ਵੀ ਇਹ ਨਵਾਂ ਜਨਮ ਮਿਲਿਆ ਇਹਨਾਂ ਨੂੰ।
ਹਾਂਜੀ।
ਬਾਬਾ ਜੀ ਨੇ ਦੂਜਾ ਜਨਮ ਦਿੱਤਾ ਇਹਨਾਂ ਨੂੰ।
ਇਹਨਾਂ ਨੇ ਸਾਹਮਣੇ ਦੇਖਿਆ, ਇਹਨਾਂ ਨੇ
ਹਾਂਜੀ,
ਸਹੀ ਗੱਲ।
ਬਿਲਕੁਲ ਸਾਹਮਣੇ ਦੇਖਿਆ।
ਅਸੀਂ ਆਪਣੇ ਅੱਖੀ ਦੇਖਿਆ ਜੀ ਆ ਮਾਤਾ ਨੂੰ।
ਅੱਛਾ ਜੀ।
ਸਾਰੇ ਵੀ ਹੱਥ ਮਾਰਦੇ ਸੀ ਵੀ ਇਹਨਾਂ ਨੇ ਵੀ ਛੱਡਤੀ ਸੀ ਵੀ ਬਚਣਾ ਨਹੀਂ ਹੈਗਾ।
ਸਾਰਿਆਂ ਨੇ ਉਮੀਦ ਛੱਡਤੀ ਸੀ ਵੀ ਮਾਤਾ ਨੇ ਬਚਣਾ ਨਹੀਂ ਹੈਗਾ,
ਅੱਛਾ।
ਪਰ ਮੈਨੂੰ ਪੂਰਾ ਵਿਸ਼ਵਾਸ ਸੀ ਵੀ ਬਾਬਾ ਜੀ ਨੇ ਕਿਹਾ ਵਾ ਤੇ ਇਹ ਠੀਕ ਹੋਣਗੇ, ਔਰ ਪੂਰਾ
ਪਰ ਐਡੀ ਮਹਾਰਾਜ ਦੀ ਕਿਰਪਾ ਵਾ ਵੀ ਠੀਕ ਹੋ ਗਏ ਬਿਲਕੁਲ।
ਮਤਲਬ ਟਾਈਮ ਰਹਿੰਦੇ ਤੁਸੀਂ ਇੱਧਰ ਆ ਗਏ
ਵਿਸ਼ਵਾਸ।
ਹਾਂਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਉਹਨਾਂ ਨੇ ਤੁਹਾਨੂੰ ਬਚਾ ਲਿਆ। ਕਿਆ ਬਾਤ, ਬਹੁਤ ਵਧੀਆ ਗੱਲ ਹੈ ਜੀ।
ਹੈ ਖੁਸ਼ੀ ਦੇ ਹੰਝੂ ਆ ਬਿਲਕੁਲ।
ਹੁਣ ਤਾਂ ਬਾਬਾ ਜੀ ਦੀ ਫੁੱਲ ਕਿਰਪਾ, ਬਾਬਾ ਜੀ ਦੀ ਫੁੱਲ ਕਿਰਪਾ ਹੁਣ ਤਾਂ।
ਚਲੋ ਕੋਈ ਨਹੀਂ, ਚੁੱਪ ਕਰ ਜਾਓ ਮਾਤਾ ਜੀ। ਨਹੀਂ, ਸਹੀ ਗੱਲ, ਸਹੀ ਗੱਲ।
ਦੱਸੋ ਬੋਲ ਕੇ।
ਹੁਣ ਤੁਸੀਂ ਖੁਸ਼ ਹੋ?
ਬਹੁਤ।
ਤੁਹਾਡੇ ਉੱਤੇ ਮਤਲਬ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਹੈਗਾ, ਖੁਸ਼ ਹੋ? ਬਿਲਕੁਲ ਵਧੀਆ ਖਾ ਪੀ ਰਹੇ ਹੋ, ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ? ਚਲੋ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ। ਤੁਸੀਂ ਇੱਕ ਚੀਜ਼ ਦੱਸ ਰਹੇ ਸੀਗੇ ਵੀ ਤੁਹਾਡੀ ਬੇਟੀ, ਤੁਸੀਂ ਕਿਹਾ ਸੀ ਆਊਟ ਆਫ ਕੰਟਰੀ, ਕਿਹੜੀ ਕੰਟਰੀ ਚੋਂ ਸੀਗੀ ਜੀ?
ਹਾਂਜੀ, ਆਸਟ੍ਰੇਲੀਆ ਜੀ।
ਆਸਟ੍ਰੇਲੀਆ ਦੇ ਵਿੱਚ। ਤੇ ਤੁਹਾਡੀ ਬੇਟੀ ਦਾ ਕੀ ਕੇਸ ਸੀਗਾ?
ਉਹਦਾ ਵੀਜ਼ਾ ਨਹੀਂ, ਉਹਦਾ ਵੀਜ਼ਾ ਖਤਮ ਹੋ ਗਿਆ ਸੀਗਾ ਤੇ ਉਹਨੂੰ ਉੱਥੇ ਮਤਲਬ ਰਹਿ ਨਹੀਂ ਸੀ ਸਕਦੀ, ਉਹਨੂੰ ਆਉਣਾ ਪੈਣਾ ਸੀ ਇੰਡੀਆ।
ਅੱਛਾ ਜੀ। ਅੱਛਾ। ਹਾਂਜੀ।
ਤੇ ਵੀਜ਼ਾ ਲਿਆਇਆ ਨਹੀਂ ਸੀਗਾ। ਤੇ ਫਿਰ ਮੈਂ ਬਾਬਾ ਜੀ ਕੋਲ ਅਰਦਾਸ ਕੀਤੀ, ਆ ਕੇ ਬੇਨਤੀ ਕੀਤੀ।
ਹਾਂਜੀ।
ਬਾਬਾ ਜੀ ਕਹਿੰਦੇ ਬਿਲਕੁਲ ਨਾ ਘਬਰਾਓ, ਬੇਟੀ ਨੂੰ ਆਪਾਂ ਇੰਡੀਆ ਨਹੀਂ ਆਉਣ ਦਿੰਦੇ। ਤੇ ਬੇਟੀ ਦੀ ਦੂਜੇ ਦਿਨ ਦੀ ਟਿਕਟ ਸੀਗੀ ਤੇ ਰਾਤ ਨੂੰ ਵੀਜ਼ਾ ਆ ਗਿਆ।
ਅੱਛਾ। ਮਤਲਬ ਦੂਸਰੇ ਦਿਨ ਉਹਨਾਂ ਨੇ ਟਿਕਟ ਕਰਵਾ ਲਈ ਸੀਗੀ ਵੀ ਮੇਰਾ ਇੱਥੇ ਹੁਣ ਹੋਣਾ ਨਹੀਂ, ਮੈਨੂੰ ਆਸਟ੍ਰੇਲੀਆ ਛੱਡਣਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ, ਟਿਕਟ ਆਉਣ ਦੀ ਟਿਕਟ, ਹਾਂਜੀ ਹਾਂਜੀ, ਪੈਣਾ ਬਿਲਕੁਲ।
ਸਾਰਾ ਕੁਝ ਮਤਲਬ ਉਹਨਾਂ ਨੇ ਮਨ ਬਣਾ ਲਿਆ ਸੀ।
ਬੈਗ ਪੈਕ, ਹਾਂਜੀ ਹਾਂਜੀ,
ਅੱਛਾ, ਬੈਗ ਵੀ ਪੈਕ ਕਰ ਲਏ ਸੀਗੇ।
ਬਸ ਆਉਣ ਲੱਗੀ ਸੀ।
ਤੇ ਕਿੰਨੇ ਟਾਈਮ ਪਹਿਲੇ ਫਿਰ ਵੀਜ਼ਾ ਆ ਗਿਆ ਉਹਨਾਂ ਦਾ?
ਰਾਤ ਨੂੰ। ਦੂਜੇ ਦਿਨ ਆਉਣਾ ਸੀ, ਜਿਵੇਂ 29 ਨੂੰ ਆਉਣਾ ਸੀ ਤੇ ਉਹੀ 29 ਦੀ ਰਾਤ ਨੂੰ 28 ਦੀ ਨੂੰ ਵੀਜ਼ਾ ਆ ਗਿਆ।
ਅੱਛਾ, ਵੀਜ਼ਾ। ਅੱਛਾ। ਅੱਛਾ, 28 ਰਾਤ ਨੂੰ ਵੀਜ਼ਾ ਆ ਗਿਆ, ਜਦ ਕਿ 100% ਕਨਫਰਮ ਸੀਗਾ ਵੀ ਉਹਨਾਂ ਦਾ ਵੀਜ਼ਾ ਨਹੀਂ ਆਣਾ।
ਹਾਂਜੀ, ਵੀਜ਼ਾ ਆ ਗਿਆ। ਨਹੀਂ ਸੀ, ਹਾਂਜੀ ਹਾਂਜੀ, ਰਹਿ ਵੀ ਨਹੀਂ ਸੀ ਸਕਦੇ।
ਤੇ ਇਹਨਾਂ ਦੀ ਇੰਨੀ ਕਿਰਪਾ ਹੋਈ ਬਾਬਾ ਰਾਮਪਾਲ ਜੀ ਦੀ ਕਿ ਮਤਲਬ ਬੇਟੀ ਦਾ ਉੱਥੇ ਵੀਜ਼ਾ ਆ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਵੀਜ਼ਾ ਆ ਗਿਆ, ਹਾਂਜੀ।
ਤੇ ਇਸ ਟਾਈਮ ਬੇਟੀ ਤੁਹਾਡੀ ਬਾਹਰ ਹੀ ਹੈ ਜੀ?
ਬਾਹਰ ਹੀ ਹੈ ਜੀ, ਬਾਹਰ ਉਹ ਮਿਲ ਕੇ ਗਈ ਆ ਬਾਬਾ ਜੀ ਨੂੰ, ਆਈ ਆ, ਮਿਲ ਕੇ ਗਈ ਆ, ਸ਼ੁਕਰਾਨਾ ਕਰਕੇ ਗਈ ਆ।
ਚਲੋ ਬਹੁਤ।
ਅਸੀਂ ਵੀ ਬਹੁਤ ਸ਼ੁਕਰਾਨਾ ਕੀਤਾ।
ਅੱਛਾ ਜੀ।
ਅਸੀਂ ਤਾਂ ਸਦਾ ਹੀ ਸ਼ੁਕਰਾਨਾ ਕਰਦੇ ਆ ਇਹਨਾਂ ਦਾ, ਸ਼ੁਰੂ ਤੋਂ ਸ਼ੁਕਰਾਨਾ ਹੀ ਸ਼ੁਕਰਾਨਾ ਹੈ, ਕਿਉਂਕਿ ਜਿਹੜਾ ਵੀ ਸਵਾਲ ਅਸੀਂ ਕੀਤਾ ਨਾ, ਬਸ ਉਹਦਾ ਜਵਾਬ ਸਾਨੂੰ ਦਿਖਾਤਾ ਉਹਨਾਂ ਨੇ।
ਕਿਆ ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ।
ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਬਹੁਤ ਕੰਮ ਸਮਾਰੇ ਆ।
ਅੱਛਾ ਜੀ।
ਤੇ ਬਾਬਾ ਜੀ ਨੇ ਸਾਡਾ ਬੇਟਾ ਤਿੰਨ ਵਾਰ, ਦੋ ਵਾਰ ਪਹਿਲਾਂ ਇੰਗਲੈਂਡ ਚ ਗਿਆ।
ਅੱਛਾ।
ਤੀਜੀ ਵਾਰ ਹੁਣ ਫੇਰ ਗਿਆ ਤੇ ਤੀਜੀ ਵਾਰ ਗਿਆ, ਉਹ ਸਿਟੀਜ਼ਨ ਹੋ ਗਿਆ। ਬਾਬਾ ਜੀ ਦੀ ਬਹੁਤ ਕਿਰਪਾ ਸਾਡੇ ਉੱਤੇ।
ਅੱਛਾ ਜੀ।
ਹੋਰ ਵੀ ਸਾਡੇ ਆਸਟ੍ਰੇਲੀਆ 'ਚ ਬੱਚੇ ਗਏ ਆ, ਉਹ ਵੀ ਸਾਰਿਆਂ ਦੇ ਪੂਰੀ ਕਿਰਪਾ। ਸਾਡਾ ਪੋਤਾ ਵੀ ਇਹਨਾਂ ਦੇ ਬਚਨਾਂ ਨਾਲ, ਬਾਬਾ ਜੀ ਦੇ ਨਾਲ ਹੋਇਆ।
ਅੱਛਾ ਜੀ।
ਹਾਂਜੀ, ਸਾਡੀ ਨੂੰਹ ਢਿੱਲੀ ਹੋ ਗਈ ਸੀਗੀ।
ਹਾਂਜੀ।
ਅਸੀਂ ਫਿਰ ਬਾਬਾ ਜੀਆਂ ਕੋਲ ਆਏ, ਬਾਬਾ ਜੀ ਕਹਿੰਦੇ ਬਿਲਕੁਲ ਵੀ ਸਹੀ ਰਹੂਗਾ ਕੰਮ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਤੁਹਾਡਾ ਜਿਹੜਾ ਪਰਿਵਾਰ ਹੈ, ਜੋ ਹੁਣ ਆਊਟ ਆਫ ਕੰਟਰੀ ਹੈ, ਇੰਡੀਆ ਤੋਂ ਬਾਹਰ ਹੈ, ਉਹ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਹੀ ਗਏ ਹੈ?
ਹਾਂਜੀ ਹਾਂਜੀ, ਬਾਬਾ ਜੀ ਸੇਵਾ ਦੇ।
ਤੇ ਉੱਥੇ ਸੈੱਟ ਨੇ, ਕਿਸੇ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਆਸਟ੍ਰੇਲੀਆ ਵਾਲੇ ਵੀ ਸੈੱਟ ਆ ਹੁਣ, ਉਹ ਬੇਟਾ ਵੀ ਸੈੱਟ ਆ।
ਅੱਛਾ ਜੀ, ਉਹ ਇੰਗਲੈਂਡ ਦੇ ਵਿੱਚ ਸੈੱਟ ਨੇ?
ਹਾਂਜੀ, ਪਹਿਲਾਂ ਉਹ ਦੋ ਵਾਰ ਮੁੜਿਆ ਆਇਆ ਸੀ ਵਾਪਸ।
ਅੱਛਾ ਜੀ, ਮਤਲਬ ਪਹਿਲੇ ਕੰਮ ਨਹੀਂ ਬਣਿਆ ਸੀਗਾ?
ਹਾਂਜੀ, ਉਹਦੇ ਤਾਇਆ ਜੀ ਨੇ ਸ਼ਹਿਰ ਦੀ ਖਾਤਰ ਸੱਦਿਆ ਸੀ। ਉਹਦੀ ਉਮਰ ਛੋਟੀ ਸੀ, 15 ਸਾਲ ਦੀ।
ਅੱਛਾ ਜੀ।
ਕੁੜੀ ਨਾ ਮਿਲੀ ਕੋਈ ਵਿਆਹ ਕਰਾਉਣ ਨੂੰ।
ਅੱਛਾ ਜੀ।
ਛੋਟੀ ਉਮਰ ਸੀ। ਉਹ ਤੋਂ ਬਾਅਦ ਫੇਰ ਦੁਬਾਰੇ ਉਹਨੇ ਆ ਕੇ ਆਈਲੈਟਸ ਕੀਤਾ 15 ਦਿਨਾਂ ਚ ਕਰਕੇ ਤੇ ਫੇਰ ਚਲਿਆ ਗਿਆ।
ਅੱਛਾ।
ਫਿਰ ਉਦੋਂ ਨੂੰ ਉਹਦੀ ਉਮਰ ਹੋ ਗਈ ਵਿਆਹ ਦੀ, ਫਿਰ ਉਹਨੂੰ ਉੱਧਰ ਹੀ ਕੁੜੀ ਮਿਲ ਗਈ।
ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਮਤਲਬ ਪਹਿਲੇ ਜਿਹੜਾ ਕੰਮ ਰੁਕਿਆ ਹੋਇਆ ਸੀਗਾ, ਉਹ ਬਣ ਗਿਆ ਬਾਅਦ ਚੋਂ।
ਹਾਂਜੀ ਹਾਂਜੀ, ਬਣ ਗਿਆ, ਹਾਂਜੀ। ਸ਼ਾਦੀ ਵੀ ਬਾਬਾ ਜੀਆਂ ਦੇ ਬਚਨਾਂ ਨਾਲ ਹੋਈ ਆ। ਪਹਿਲਾਂ ਕੈਨੇਡਾ ਵਾਲੀ ਕੁੜੀ ਆਈ ਸੀ।
ਅੱਛਾ ਜੀ।
ਉਹਨਾਂ ਦੀ ਫੋਟੋ ਮੈਂ ਬਾਬਾ ਜੀ ਕੋਲ ਲੈ ਕੇ ਆਈ। ਬਾਬਾ ਜੀ ਕਹਿੰਦੇ ਅੱਜ ਤੋਂ 8 ਨੂੰ ਤੁਹਾਡੇ ਘਰੇ ਇੰਗਲੈਂਡ ਵਾਲਾ ਰਿਸ਼ਤਾ ਆ ਜਾਊ। 8ਵੇਂ ਦਿਨ ਸਾਡੇ ਘਰੇ ਇੰਗਲੈਂਡ ਵਾਲਾ।
ਅੱਛਾ, ਮਤਲਬ ਫਿਊਚਰ ਦੇ ਵਿੱਚ ਉਹਨਾਂ ਨੇ 8 ਮਹੀਨੇ ਤੱਕ ਦਾ ਉਹਨਾਂ ਨੇ ਫਿਊਚਰ ਦੱਸਤਾ ਵੀ ਤੁਹਾਡੇ ਘਰ ਇੰਗਲੈਂਡ ਤੋਂ ਰਿਸ਼ਤਾ ਆਏਗਾ।
ਹਾਂਜੀ, ਸਾਡਾ ਤਾਂ ਮੈਨੂੰ ਮੈਂ ਤਾਂ ਵੀ 18 19 ਸਾਲ ਹੋ ਗਏ ਬਾਬਾ ਜੀ ਦੇ ਲੜ ਲੱਗੀ ਨੂੰ ਮੈਨੂੰ।
ਬਹੁਤ ਵੱਡੀ ਗੱਲ ਹੈ। ਅੱਛਾ। ਅੱਛਾ ਜੀ।
ਜੋ ਵੀ ਕੰਮ, ਪਹਿਲਾਂ ਸਾਡਾ ਪੈਲੀ ਦਾ ਰੌਲਾ ਸੀ, ਪੈਲੀ ਤੋਂ ਕੰਮ ਚੱਲਿਆ ਸੀ ਸਾਡਾ। ਮੈਂ ਬਾਬਾ ਜੀ ਕੋਲੇ ਆਉਣ ਲੱਗੀ ਸੀ।
ਅੱਛਾ ਜੀ।
ਬਸ ਉਦੋਂ ਤੋਂ ਸਾਡੇ ਕੰਮ ਬਣਦੇ ਹੀ ਤੁਰੇ ਗਏ ਨਾਲੋਂ ਨਾਲ ਨਾਲੋਂ ਨਾਲ।
ਮੈਂ ਸਵੇਰ ਦਾ ਆਇਆ ਜੀ, ਮੈਂ ਬਹੁਤ ਇੰਟਰਵਿਊ ਲਿੱਤੇ ਤੇ ਮੈਨੂੰ ਕੋਈ ਵੀ ਐਸਾ ਨਹੀਂ ਮਿਲਿਆ ਹੈਗਾ ਵੀ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਹੋਵੇ ਵੀ ਸਾਡਾ ਤਾਂ ਕੰਮ ਕੋਈ ਹੋਇਆ ਨਹੀਂ।
ਸਭ
ਤੇ ਸਾਰਿਆਂ ਦੇ
ਉਹਨਾਂ ਦੇ ਕੰਮ ਹੁੰਦੇ ਸਭ ਦੇ ਤਾਂ ਹੀ ਆਉਂਦੇ ਆ, ਨਹੀਂ ਤਾਂ ਇੰਨਾ ਟਾਈਮ ਕੋਈ ਨਹੀਂ ਆਉਂਦਾ।
ਹਾਂਜੀ।
ਬਸ ਹੁਣ ਸਾਡੇ ਬਾਬਾ ਜੀ ਸਾਡੇ ਬੇਟੇ ਦੇ ਛੋਟੇ ਦੇ ਬੱਚਾ ਹੈ ਨਹੀਂਗਾ।
ਹਾਂਜੀ।
ਉਹ ਬਾਬਾ ਜੀ ਕਹਿੰਦੇ ਆ ਵੀ ਕੋਈ ਨਾ।
ਪਰ ਦੇਖੋ ਜੀ, ਮੈਂ ਤੁਹਾਨੂੰ ਇਹ ਕਹਾਂ ਕਿ ਜਿੰਨੀਆਂ ਇੰਟਰਵਿਊ ਮੈਂ ਲੈ ਚੁੱਕਿਆ ਨਾ, ਮੈਂ ਤੁਹਾਨੂੰ ਆਪ ਹੀ ਇਹ ਕਹਿ ਦਿੰਦਾ ਵੀ ਮੈਨੂੰ ਵੀ ਇੰਨਾ ਵਿਸ਼ਵਾਸ ਹੋ ਗਿਆ ਵੀ ਜੋ ਤੁਹਾਡੀ ਮਨ ਦੀ ਮੁਰਾਦ ਆ, ਉਹ ਪੂਰੀ ਹੋ ਜਾਏਗੀ।
ਹਾਂਜੀ, ਚਾਹੇ 10 ਦਿਨ ਲੇਟ ਹੋ ਜਾਵੇ ਬਸ।
ਆਪਾਂ ਦਿਲ 'ਚ ਗੱਲ ਲੈ ਕੇ ਜਾਂਦੇ, ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਆਪਣੀ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ ਗੱਲ ਹੈ ਜੀ, ਤੁਹਾਡੇ ਸਾਰਿਆਂ ਦੇ ਕੰਮ ਬਣਨ, ਇਹੀ ਅਰਦਾਸ ਹੈ ਬਾਬਾ ਜੀ ਦੇ ਅੱਗੇ। ਸਾਰਿਆਂ ਦੇ ਕੰਮ ਹੋਣੇ ਚਾਹੀਦੇ ਆ, ਕਿਉਂਕਿ ਹਰ ਕੋਈ ਆਪਣੇ ਘਰ ਤੋਂ ਇਹੀ ਸੋਚ ਕੇ ਆਂਦਾ ਵੀ ਅਸੀਂ ਇੱਕ ਐਸੀ ਜਗ੍ਹਾ ਤੇ ਚੱਲੇ ਆ ਜਿੱਥੇ ਹੋ ਸਕਦਾ ਵੀ ਸਾਡੇ ਦੁੱਖਾਂ ਦਾ ਅੰਤ ਹੋਵੇ।
ਹਾਂਜੀ।
ਕਈ ਲੋਕ ਤਾਂ ਇਦਾਂ ਦੇ ਹੈਗੇ ਆ ਵੀ ਗਲਤ ਜਗ੍ਹਾ ਤੇ ਫਸ ਜਾਂਦੇ ਨੇ।
ਉਹ ਜੀ ਬਹੁਤ ਜਗ੍ਹਾ ਜੀ।
ਹਾਂਜੀ।
ਸਭ ਤੋਂ ਵੱਡੀ ਗੱਲ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਲੜ ਲਾਉਂਦੇ ਆ।
ਬਹੁਤ ਜਗ੍ਹਾ।
ਬਚਨ ਵੀ ਬਾਬਾ ਜੀਆਂ ਦੇ ਸੱਤ ਬਚਨ ਕਹਿ ਕੇ ਮੰਨਣਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ ਮੈਂ ਇਹ ਵੀ ਸੁਣਿਆ ਹੈਗਾ ਵੀ ਬਾਬਾ ਜੀ ਪਾਠ ਕਰਨ ਵਾਸਤੇ ਦਿੰਦੇ ਹੈਗੇ ਆ।
ਬਿਲਕੁਲ।
ਵੀ ਉਹ ਕਹਿੰਦੇ ਵੀ ਪਾਠ ਕਰੋ, ਬਾਕੀ ਕੰਮ ਮੈਂ ਆਪਣੀ ਆਪ ਕਰੂੰਗਾ।
ਬਿਲਕੁਲ, ਉਹ ਜੋੜਦੇ ਆ ਵੀ ਇਹ gurbani ਨਾਲ ਜੁੜਨ, ਇੱਕ ਉਹਨਾਂ ਦਾ ਨਾ ਜੋੜਨ ਦਾ ਜਰੀਆ ਪਾਠ। ਇੱਕ ਬੰਦਾ ਗੁਰੂ ਘਰ ਨਾਲ ਜੁੜ ਜਾਂਦਾ, ਇੱਕ ਬਾਣੀ ਨਾਲ ਜੁੜ ਜਾਂਦਾ।
ਹਾਂਜੀ।
ਤੇ ਉਹ ਇੱਕ ਜੋੜਨ ਦਾ ਤਰੀਕਾ, ਬਾਣੀ ਨਾਲ ਜੋੜਨ ਦਾ ਤਰੀਕਾ ਉਹਨਾਂ ਦਾ।
ਜਦੋਂ ਬਾਬਾ ਜੀ ਸਾਨੂੰ ਪਾਠ ਦੱਸਦੇ ਘਰ ਬੈਠੇ, ਅਸੀਂ ਪਾਠ ਕਰਦੇ ਆ ਤੇ ਬਾਬਾ ਜੀ ਆਪਣਾ ਕੰਮ ਕਰਦੇ ਆ, ਅਸੀਂ ਸੇਵਾ ਕਰਦੇ ਆ, ਅਸੀਂ ਆਪਣਾ ਕਰਦੇ ਆ, ਤੇ ਮਹਾਰਾਜ ਸਾਡੇ ਬਾਬਾ ਜੀ ਕੰਮ ਜ਼ਰੂਰ ਸੰਭਾਲਦੇ ਆ।
ਠੀਕ ਹੈ ਜੀ, ਠੀਕ ਹੈ। ਯਾਨੀ ਕਿ ਤੁਸੀਂ ਜਦੋਂ ਬਾਬਾ ਜੀ ਨੂੰ ਆਪਣੀ ਪਰੇਸ਼ਾਨੀ ਦੱਸਦੇ ਹੋ ਤੇ ਬਾਬਾ ਜੀ ਤੁਹਾਨੂੰ ਪਾਠ ਕਰਨ ਲਈ ਦਿੰਦੇ ਆ, ਤੇ ਤੁਸੀਂ ਪਾਠ ਦੇ ਥਰੂ ਤੁਹਾਡਾ ਕੰਮ ਸਟਾਰਟ ਹੋ ਜਾਂਦਾ। ਇਧਰੋਂ ਬਾਬਾ ਜੀ ਆਪਣੀ ਆਪ ਤੁਹਾਡਾ ਕੰਮ ਸਵਾਰਨ ਤੇ ਸਟਾਰਟ ਕਰ ਦਿੰਦੇ ਆ ਕੰਮ।
ਸਾਡਾ ਤਾਂ ਜਦੋਂ ਵਚਨ ਹੁੰਦੇ ਅੰਦਰ ਉਦੋਂ ਹੀ ਮਸਲਾ ਹੱਲ ਹੋ ਜਾਂਦਾ, ਸਾਡੇ ਮਨ ਨੂੰ ਧਰਵਾਸ ਹੋ ਜਾਂਦਾ ਬਸ। ਬਾਬਾ ਜੀ ਜਦੋਂ ਹੀ ਕਹਿੰਦੇ ਆ ਵੀ ਇੰਨੇ ਦਿਨਾਂ ਨੂੰ ਕੰਮ ਹੋ ਜੂ। ਆਹ ਮੇਰੇ ਛੋਟੇ ਬੇਟੇ ਦਾ, ਇੰਗਲੈਂਡ ਵਾਲੇ ਦਾ, ਇਹਨਾਂ ਨੇ ਬਾਬਾ ਜੀਆਂ ਨੇ ਸਾਨੂੰ 3 ਮਹੀਨੇ ਦਿੱਤੇ ਸੀ।
ਹਾਂਜੀ। ਅੱਛਾ ਜੀ।
ਮੈਨੂੰ ਕਹਿੰਦੇ ਕਿ ਵੀ 2 ਮਹੀਨੇ ਤੋਂ ਬਾਅਦ ਆਈ ਤੂੰ। ਮੈਂ 2 ਮਹੀਨਿਆਂ ਤੋਂ ਬਾਅਦ ਆਈ ਬਚਨ ਲੈਣ, ਤਾਂ ਬਾਬਾ ਜੀ ਕਹਿੰਦੇ ਬਰਛੀ ਆ ਗਈ ਸੀ ਨੇੜੇ।
ਅੱਛਾ ਜੀ।
15 ਕੁ ਦਿਨ ਰਹਿੰਦੇ ਸੀ। ਮੈਂ ਕਿਹਾ ਵੀ ਬਾਬਾ ਜੀ ਇੰਨਾ ਚਿਰ ਹੋ ਗਿਆ। ਬਾਬਾ ਜੀ ਕਹਿੰਦੇ ਵੀ ਪਿਤਾ ਦੀ ਵਰਸ਼ੀ ਤੋਂ ਚਾਹੇ ਇੱਕ ਦਿਨ ਮਗਰੋਂ ਤੇ ਚਾਹੇ ਇੱਕ ਦਿਨ ਅੱਗੋਂ ਵੀਜ਼ਾ ਆ ਜਾਣਾ।
ਹਾਂਜੀ ਅੱਛਾ।
ਸਾਨੂੰ ਪੂਰੀ ਤਸੱਲੀ ਹੈ ਨਹੀਂ ਸੀ, ਇੰਗਲੈਂਡ ਦੇ ਕਾਨੂੰਨ ਇਹੋ ਜਿਹੇ।
ਉਹ ਸੇਮ ਇਹਨਾਂ ਵਾਲਾ ਕੇਸ ਹੈਗਾ ਜੀ।
ਹਾਂਜੀ।
ਅੱਛਾ।
ਤੇ ਫਿਰ ਜਦੋਂ ਬਾਬਾ ਜੀਆਂ ਦੀ ਬਰਛੀ ਤੋਂ ਇੱਕ ਦਿਨ ਅੱਗੋਂ,
ਅੱਛਾ,
ਸਾਡਾ ਉਹ ਉੱਥੋਂ ਵਾਲਾ ਇੰਗਲੈਂਡ ਵਾਲਾ ਪਰਿਵਾਰ, ਮੇਰਾ ਜੇਠ ਦਾ ਪਰਿਵਾਰ ਸਾਰਾ ਉੱਥੇ ਆ, ਉਹ ਵਿਆਹ ਤੇ ਆ ਗਏ, ਸਾਡੀ ਦੋਹਤੀ ਦਾ ਵਿਆਹ ਸੀ।
ਠੀਕ ਹੈ ਜੀ।
ਤੇ ਉੱਧਰੋਂ ਇਹਦਾ ਵੀਜ਼ਾ ਆ ਗਿਆ।
ਵਾਹ।
ਉਸੇ ਟਾਈਮ ਮੇਰਾ ਬੇਟਾ ਜਾ ਕੇ ਵੀਜ਼ਾ ਆਪਦਾ ਫੜ ਕੇ ਲਿਆਇਆ, ਫਿਰ ਉਹਨਾਂ ਨੂੰ ਲੈਣ ਗਿਆ ਅੰਮ੍ਰਿਤਸਰ ਨੂੰ। ਫਿਰ ਅਗਲੇ ਦਿਨ ਅਸੀਂ ਵਰਸ਼ੀ ਤੇ ਆਏ, ਉਦੋਂ ਅਗਲੇ ਦਿਨ ਅਸੀਂ ਫਿਰ ਬਾਬਾ ਜੀ ਨੂੰ ਦੱਸ ਕੇ ਗਏ।
ਅੱਛਾ ਜੀ। ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣੇ ਦੱਸ ਰਹੇ ਹੋ ਵੀ ਫਿਊਚਰ ਪ੍ਰੈਡਿਕਸ਼ਨ ਵੀ ਬਾਬਾ ਜੀ ਸਹੀ ਜਾਂਦੀ ਹੈ, ਐਕੂਰੇਸੀ 100% ਹੈ ਇਹਨਾਂ ਦੀ।
ਬਿਲਕੁਲ ਜੀ, ਬਿਲਕੁਲ 100%, 101%।
ਬਾਬਾ ਜੀਆਂ ਨੇ ਸਾਨੂੰ ਰੂਹਾਨੀ ਦੀਵਾਨ ਤੇ ਬੇਟੇ ਦਾ ਵੀਜ਼ਾ ਕਿਹਾ ਸੀਗਾ ਵੀ ਪਹਿਲਾਂ ਲਵਾਂਗੇ, ਕਾਲਜ ਬਾਅਦ ਚ ਮਿਲਿਆ, ਬਾਅਦ ਚ ਹੀ ਮਿਲਿਆ ਉਹ ਵੀ।
ਅੱਛਾ ਜੀ।
ਤੇ
ਅੱਛਾ, ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ ਵੀ ਕਾਲਜ ਬਾਅਦ ਚੋਂ ਵੀ ਹੋਊਗਾ ਸਿਲੈਕਟ, ਪਹਿਲੇ ਵੀਜ਼ਾ ਆਊਗਾ।
ਹਾਂਜੀ ਹਾਂਜੀ, ਸਾਨੂੰ ਤਿੰਨ ਵਾਰੀ ਮੋੜਿਆ ਬਾਬਾ ਜੀਆਂ ਨੇ, ਕਹਿੰਦੇ ਨਹੀਂ ਤੁਹਾਡਾ ਕਾਲਜ ਹਲੇ ਵੀ ਸੈੱਟ ਨਹੀਂ ਤੇ ਅਸੀਂ ਮੁੜ ਜਾਣਾ।
ਅੱਛਾ।
ਫੇਰ ਜਦੋਂ ਆਏ, ਫੇਰ ਅਸੀਂ ਤੀਜੀ ਵਾਰ ਆ ਕੇ ਦੱਸਿਆ ਸੀ ਕਿ ਬਾਬਾ ਜੀ ਕਾਲਜ ਮਿਲ ਗਿਆ।
ਅੱਛਾ ਜੀ।
ਹਾਂ।
ਵਾਹ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਜੇ ਕੋਈ ਨਵਾਂ ਪਰਿਵਾਰ ਹੈ, ਠੀਕ ਹੈ, ਉਹ ਚਾਹੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਦੇ ਨਾਲ ਉਹ ਜੂਝ ਰਿਹਾ, ਚਾਹੇ ਘਰੇਲੂ ਲਗਾ ਲਓ, ਚਾਹੇ ਬਾਹਰ ਜਾਣ ਦੀ ਲਗਾ ਲਓ, ਤੁਸੀਂ ਉਹਨਾਂ ਬਾਰੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ। ਮੈਸੇਜ ਅਸੀਂ ਆਹੀ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਬਾਬਾ ਜੀਆਂ ਦੇ ਆਓ, ਬਾਬਾ ਜੀਆਂ ਨੂੰ ਆਪਦੇ ਤਕਲੀਫ ਦੱਸੋ, ਬਾਬਾ ਜੀ ਤੁਹਾਡਾ ਹੱਲ ਕਰਨਗੇ।
ਅੱਛਾ ਜੀ।
ਤੇ ਬਾਕੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ ਬਾਬਾ ਜੀ ਸਾਰਿਆਂ ਲਈ ਦੀਵਾਨ ਤੇ।
ਅੱਛਾ ਜੀ।
ਵੀ ਇੱਕ ਵਾਰ ਜ਼ਰੂਰ ਆਓ ਤੁਸੀਂ ਬਾਬਾ ਜੀ ਨੂੰ, ਇੱਕ ਵਾਰੀ
ਜ਼ਰੂਰ ਮਿਲੋ ਬਾਬਾ ਜੀਆਂ ਨੂੰ।
ਆ ਕੇ ਗੁਰੂ ਗ੍ਰੰਥ ਸਾਹਿਬ
ਜ਼ਰੂਰ ਮਿਲੋ।
ਅਸੀਂ ਤਾਂ 15-16 ਪਰਿਵਾਰ ਵੀ
ਜੀ ਨਾਲ ਜੁੜੋ ਬਸ। ਮਹਾਰਾਜ ਜੀ
ਤੇ ਤੁਹਾਨੂੰ
ਨਾਲ ਜੋੜੇ
ਅੱਗੇ ਇਹੀ ਬੇਨਤੀ
ਅੱਗੇ ਆਪਣੇ
ਆ।
ਕਰੋ ਵੀ ਸਰਬੱਤ ਦਾ ਭਲਾ ਹੋਵੇ।
ਆਪ ਹੀ ਪਤਾ ਲੱਗ ਜੂ ਜਦੋਂ ਕੰਮ ਹੁੰਦੇ ਰਹਿ ਜਾਣਗੇ।
ਸਰਬੱਤ ਦੀ ਅਰਦਾਸ ਹੁੰਦੀ ਹੈ ਜੀ ਇੱਥੇ ਬਸ।
ਠੀਕ ਹੈ ਜੀ, ਠੀਕ ਹੈ।
ਅਸੀਂ ਤਾਂ ਹਲੇ ਗੱਲ ਮੂੰਹ ਚੋਂ ਬਾਅਦ ਚ ਕੱਢਦੇ ਆ, ਬਾਬਾ ਜੀ ਸਾਨੂੰ ਆਉਂਦੇ ਜਾਂਦੇ ਆ ਸਾਰੇ ਹੀ ਅੰਦਰ ਦੱਸ ਦਿੰਦੇ ਆ,
ਜਾਂਦੇ ਸਾਰੀ ਗੱਲ।
ਦੱਸ ਦਿੰਦੇ ਆ ਵੀ ਆਹ
ਹਾਂ,
ਜਾਂਦੇ ਆ ਸਾਰੇ, ਬੋਲਣ ਦੀ ਜ਼ਰੂਰਤ ਹੀ ਨਹੀਂ।
ਕੰਮ ਪਿਆ।
ਉਹ ਤੁਹਾਨੂੰ ਪਹਿਲੇ ਹੀ ਸਾਰਿਆਂ ਨੂੰ ਦੱਸ ਦਿੰਦੇ ਆ ਵੀ ਤੁਸੀਂ ਕਿਹੜੀ ਪ੍ਰੋਬਲਮ ਨੂੰ ਲੈ ਕੇ ਆਏ ਹੋ ਤੇ ਉਸ ਪ੍ਰੋਬਲਮ ਦਾ ਆਹ ਸੋਲੂਸ਼ਨ ਹੈ। ਅੱਛਾ ਜੀ, ਬਹੁਤ ਖੁਸ਼ੀ ਦੀ ਗੱਲ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।